Welcome students. ਇਸ ਵੀਡੀਓ ਦੇ ਵਿੱਚ ਅਸੀਂ ਸ਼ਬਦ ਬਾਰੇ ਗਿਆਨ ਇਕੱਠਾ ਕਰਾਂਗੇ। ਸ਼ਬਦ ਕੀ ਹੁੰਦੇ ਨੇ ਪੰਜਾਬੀ ਦੇ ਵਿੱਚ? ਵਿਆਕਰਨਕ ਪੱਧਰ ਤੇ ਉਹ ਇਕਾਈ ਜੋ ਅਰਥ ਸਪਸ਼ਟ ਕਰਨ ਦੇ ਸਮਰੱਥ ਹੋਵੇ, ਜਿਹਦਾ ਕੋਈ ਅਰਥ ਹੋਵੇ, ਉਹਨੂੰ ਸ਼ਬਦ ਬੋਲਦੇ ਨੇ। ਰੂਪ ਦੇ ਆਧਾਰ ਤੇ ਸ਼ਬਦ ਨੇ ਜਿਹੜੇ ਦੋ ਪ੍ਰਕਾਰ ਦੇ ਹੁੰਦੇ ਨੇ, ਵਿਕਾਰੀ ਤੇ ਅਵਿਕਾਰੀ। ਵਿਕਾਰੀ ਸ਼ਬਦਾਂ ਦੀ ਗੱਲ ਕਰੀਏ ਜੇ, ਉਹ ਸ਼ਬਦ ਜਿਹੜੇ ਲਿੰਗ, ਵਚਨ ਤੇ ਕਾਲ ਅਨੁਸਾਰ ਆਪਣਾ ਰੂਪ ਬਦਲ ਲੈਂਦੇ ਨੇ, ਭਾਵ ਜਿਨ੍ਹਾਂ ਦਾ ਰੂਪ ਵਿੱਚ ਬਦਲਾਅ ਅਗੇਤਰ ਤੇ ਪਿਛੇਤਰ ਲਗਾਉਣ ਨਾਲ ਆਉਂਦਾ ਹੈ, ਉਹਨਾਂ ਨੂੰ ਵਿਕਾਰੀ ਸ਼ਬਦ ਕਹਿੰਦੇ ਨੇ। ਇਹਨਾਂ ਸ਼ਬਦਾਂ ਵਿੱਚ ਨਾਮ, ਪੜਨਾਮ, ਵਿਸ਼ੇਸ਼ਣ ਤੇ ਕਿਰਿਆ ਸ਼ਬਦ ਆਉਂਦੇ ਨੇ। ਜਿਵੇਂ ਕਰ ਤੋਂ ਕਰਦਾ, ਕਰਦੇ, ਕਰਦੀ, ਕਰਦੀਆਂ ਆਦਿ ਸ਼ਬਦ ਬਣਦੇ ਨੇ। ਇਸੇ ਤਰ੍ਹਾਂ ਹੋਰ ਵਿਕਾਰੀ ਸ਼ਬਦ ਨੇ। ਅਵਿਕਾਰੀ ਸ਼ਬਦ ਕੀ ਹੁੰਦੇ ਨੇ? ਜਿਹੜੇ ਲਿੰਗ, ਵਚਨ ਤੇ ਕਾਲ ਅਨੁਸਾਰ ਆਪਣਾ ਰੂਪ ਨਹੀਂ ਬਦਲਦੇ, ਭਾਵ ਜਿਨ੍ਹਾਂ ਨਾਲ ਅਗੇਤਰ ਪਿਛੇਤਰ ਲੱਗ ਕੇ ਨਵੇਂ ਸ਼ਬਦ ਨਾ ਬਣਨ। ਅਵਿਕਾਰੀ ਸ਼ਬਦਾਂ ਵਿੱਚ ਕਿਹੜੇ ਕਿਹੜੇ ਆਉਂਦੇ ਨੇ? ਯੋਜਕ, ਸੰਬੰਧਕ, ਵਿਸਮਕ, ਕਿਰਿਆ ਵਿਸ਼ੇਸ਼ਣ ਤੇ ਪਾਰਟੀਕਲਸ, ਜਿਵੇਂ ਤੇ, ਅਤੇ, ਨੇ, ਨੂੰ, ਤੇਜ਼, ਲੋਲ, ਕੋਲ ਤੇ ਲਾਲ, ਇਸ ਤਰ੍ਹਾਂ ਦੇ ਸ਼ਬਦ ਨੇ। ਅਰਥਾਂ ਦੇ ਪੱਖ ਤੋਂ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਨੇ, ਸਾਰਥਕ ਤੇ ਨਿਰਰਥਕ। ਸਾਰਥਕ ਜਿਨ੍ਹਾਂ ਦਾ ਕੋਈ ਅਰਥ ਹੋਵੇ, ਨਿਰਰਥਕ ਜਿਨ੍ਹਾਂ ਦਾ ਕੋਈ ਅਰਥ ਨਾ ਹੋਵੇ। ਬਣਤਰ ਦੇ ਪੱਖ ਤੋਂ ਸ਼ਬਦ ਤਿੰਨ ਪ੍ਰਕਾਰ ਦੇ ਹੁੰਦੇ ਨੇ, ਮੂਲ ਸ਼ਬਦ, ਸੰਯੁਕਤ ਸ਼ਬਦ ਤੇ ਮਿਸ਼ਰਿਤ ਸ਼ਬਦ। ਬਲੂਮਫੀਲਡ ਨੇ ਸ਼ਬਦ ਨੂੰ ਭਾਸ਼ਾ ਦੀ ਵਿਆਕਰਨਕ ਪੱਧਰ ਤੇ ਛੋਟੀ ਤੋਂ ਛੋਟੀ ਸੁਤੰਤਰ ਇਕਾਈ ਕਹਿ ਕੇ ਪਰਿਭਾਸ਼ਿਤ ਕੀਤਾ ਹੈ। ਕੋਸ਼ੀ ਸ਼ਬਦ, ਕਿਸੇ ਕੋਸ਼ ਵਿੱਚ ਮਿਲਣ ਵਾਲੇ ਸ਼ਬਦ ਜੋ ਅਰਥ ਭਰਪੂਰ ਹੋਣ, ਉਹਨਾਂ ਨੂੰ ਕੋਸ਼ੀ ਸ਼ਬਦ ਬੋਲਦੇ ਨੇ। ਪੂਰਕ, ਵਾਕ ਵਿੱਚ ਕਰਤਾ ਦੇ ਕਰਮ ਤੋਂ ਇਲਾਵਾ ਜਿਹੜੇ ਸ਼ਬਦ ਵਾਕ ਨੂੰ ਪੂਰਾ ਕਰਨ ਲਈ ਕਿਰਿਆ ਦੇ ਨਾਲ ਲਗਾਇਆ ਜਾਂਦਾ, ਉਸ ਨੂੰ ਪੂਰਕ ਸ਼ਬਦ ਕਹਿੰਦੇ ਨੇ। ਜਿਵੇਂ ਮਾਂ ਨੇ ਬੱਚੇ ਨੂੰ ਦੁੱਧ ਚੁੰਘਾਇਆ, ਇਸ ਵਾਕ ਵਿੱਚ ਗੂੜਾ ਸੰਬੰਧ, ਗੂੜਾ ਕੀਤਾ ਸ਼ਬਦ ਆ ਜਿਹੜਾ ਉਹ ਪੂਰਕ ਆ, ਦੁੱਧ ਚੁੰਘਾਇਆ। ਵਾਕਾਂਸ਼, ਫਰੇਜ਼। ਵਾਕਾਂਸ਼ ਕੀ ਹੁੰਦੇ ਨੇ? ਸਾਰਥਕ ਸ਼ਬਦ ਜਾਂ ਸ਼ਬਦਾਂ ਦਾ ਸਮੂਹ ਵਾਕਾਂਸ਼ ਅਖਵਾਉਂਦਾ ਏ। ਦੂਜੇ ਪਾਸੇ ਸ਼ਬਦਾਂ ਵਿੱਚ ਵਾਕਾਂਸ਼ ਉਪਵਾਕ ਤੋਂ ਛੋਟੀ ਤੇ ਸ਼ਬਦ ਤੋਂ ਵੱਡੀ ਇਕਾਈ ਹੈ। ਮੀਨ ਸ਼ਬਦ ਤੋਂ ਬਾਅਦ ਵਾਕਾਂਸ਼, ਵਾਕਾਂਸ਼ ਤੋਂ ਬਾਅਦ ਵਾਕ ਜਾਂ ਉਪਵਾਕ। ਵਾਕਾਂਸ਼ ਦਾ ਸ਼ਬਦੀ ਅਰਥ ਕੀ ਆ? ਵਾਕ ਦਾ ਹਿੱਸਾ। ਵਾਕਾਂਸ਼ ਦੋ ਪ੍ਰਕਾਰ ਦਾ ਹੁੰਦਾ ਹੈ, ਨਾਮ ਵਾਕਾਂਸ਼ ਤੇ ਕਿਰਿਆ ਵਾਕਾਂਸ਼। ਸਧਾਰਨ ਵਾਕ ਦੀ ਬਣਤਰ ਵਿੱਚ ਦੋ ਵਾਕਾਂਸ਼, ਨਾਮ ਤੇ ਕਿਰਿਆ ਵਾਕਾਂਸ਼ ਜ਼ਰੂਰ ਹੁੰਦੇ ਨੇ। ਵਾਕਾਂਸ਼ ਇੱਕ ਜਾਂ ਦੋ ਤੋਂ ਵੱਧ ਸ਼ਬਦਾਂ ਦਾ ਧਾਰਨੀ ਹੋ ਸਕਦਾ ਹੈ। ਵਾਕੰਸ਼ ਉਦੇਸ਼ ਤੇ ਵਿਧੇਯ ਵਿੱਚੋਂ ਕੋਈ ਇੱਕ ਹੁੰਦਾ ਹੈ। ਵਾਕ ਵਿੱਚ ਜਿਹੜਾ ਵਾਕੰਸ਼ ਉਦੇਸ਼ ਦਾ ਕਾਰਜ ਕਰਦਾ ਹੈ, ਉਸ ਦਾ ਨਾਮ ਵਾਕੰਸ਼ ਤੇ ਜਿਹੜਾ ਵਿਧੇਯ ਦਾ ਕਾਰਜ ਕਰਦਾ, ਉਸ ਨੂੰ ਕਿਰਿਆ ਵਾਕੰਸ਼ ਕਹਿੰਦੇ ਨੇ। ਹੁਣ ਅੱਗੇ ਨਾਮ ਵਾਕੰਸ਼ ਕੀ ਆ? ਜੋ ਵਾਕ ਵਿੱਚ ਨਾਮ ਦਾ ਕਾਰਜ ਨਿਭਾਉਂਦਾ ਹੈ ਜਾਂ ਨਾਮ ਦੇ ਸਥਾਨ ਤੇ ਵਰਤਿਆ ਜਾਂਦਾ ਹੈ, ਉਸ ਇਕਾਈ ਨੂੰ ਨਾਮ ਵਾਕੰਸ਼ ਕਹਿੰਦੇ ਨੇ। ਨਾਮ ਵਾਕੰਸ਼ ਇੱਕ ਸ਼ਬਦੀ ਵੀ ਹੋ ਸਕਦਾ ਤੇ ਬਹੁ ਸ਼ਬਦੀ ਵੀ। ਨੇ ਨੂੰ ਸੰਬੰਧਕ ਤੋਂ ਪਹਿਲਾਂ ਆਉਣ ਵਾਲਾ ਸ਼ਬਦ ਸਮੂਹ ਨਾਮ ਵਾਚਕ ਹੁੰਦਾ ਏ। ਕਾਰਜ ਦੇ ਆਧਾਰ ਤੇ ਨਾਮ ਆ ਜਿਹੜਾ, ਨਾਮ ਵਾਕੰਸ਼ ਅੱਗੇ ਦੋ ਪ੍ਰਕਾਰ ਦਾ ਹੁੰਦਾ ਹੈ, ਕਰਤਾ ਤੇ ਕਰਮ। ਕਰਤਾ ਦੀ ਪਛਾਣ ਮੁੱਖ ਕਿਰਿਆ ਨਾਲ ਕੌਣ ਜਾਂ ਕਿਸਨੇ ਪ੍ਰਸ਼ਨ ਸੂਚਕ ਸ਼ਬਦ ਲਗਾ ਕੇ ਪ੍ਰਸ਼ਨਵਾਚਕ ਵਾਕ ਬਣਾਇਆ ਜਾਵੇ ਤਾਂ ਉੱਤਰ ਆਵੇਗਾ ਜਿਹੜਾ ਉਹ ਕਰਤਾ ਹੋਵੇਗਾ। ਜਿਵੇਂ ਕੁੜੀਆਂ ਨੇ ਗਿੱਧਾ ਪਾਇਆ, ਵਾਕ ਦਾ ਪ੍ਰਸ਼ਨਵਾਚਕ ਕਿਸਨੇ ਗਿੱਧਾ ਪਾਇਆ ਤਾਂ ਕੁੜੀਆਂ ਨੇ, ਤਾਂ ਇਸ ਲਈ ਜਵਾਬ ਕੀ ਆ? ਕੁੜੀਆਂ, ਤੇ ਇਹ ਜਿਹੜਾ ਉਹ ਕਰਤਾ ਨਾਮ ਆ। ਕਰਮ ਨਾਮ ਵਾਕੰਸ਼ ਦੀ ਪਛਾਣ ਕਿਰਿਆ ਨਾਲ ਕੀ ਪ੍ਰਸ਼ਨ ਸੂਚਕ ਸ਼ਬਦ ਲਗਾ ਕੇ ਕੀਤੀ ਗਈ ਹੈ? ਕਿਰਿਆ ਵਾਕੰਸ਼। ਕਿਰਿਆ ਵਾਕੰਸ਼ ਦੇ ਵਿੱਚ ਅਸੀਂ ਗੱਲ ਕਰਾਂਗੇ, ਜਿਹੜਾ ਵਾਕੰਸ਼ ਕਿਰਿਆ ਦੇ ਕਾਰਜ ਨੂੰ ਨਿਭਾਉਂਦਾ ਏ ਜਾਂ ਕਿਰਿਆ ਦੇ ਸਥਾਨ ਤੇ ਵਿਚਰਦਾ ਏ, ਉਸ ਨੂੰ ਕਿਰਿਆ ਵਾਕੰਸ਼ ਕਿਹਾ ਜਾਂਦਾ ਏ। ਇੱਕ ਹਾਂ ਵਾਚੀ ਕਿਰਿਆ ਵਾਕੰਸ਼ ਵਿੱਚ ਪੰਜ ਕਿਰਿਆਵੀ ਰੂਪ ਆ ਸਕਦੇ ਨੇ। ਦਬਾਅਵਾਚਕ ਤੇ ਨਾਂਹਵਾਚਕ ਸ਼ਬਦਾਂ ਨੂੰ ਜੇ ਸ਼ਾਮਿਲ ਕਰ ਲਿਆ ਜਾਵੇ ਤਾਂ ਇਹਨਾਂ ਦੀ ਗਿਣਤੀ 7 ਤੱਕ ਪਹੁੰਚ ਜਾਂਦੀ ਹੈ। ਮੁੱਖ ਕਿਰਿਆ ਵਾਕ ਵਿੱਚ ਜੋ ਕੰਮ ਕਾਰਜ ਕਰਦੀ ਮੂਲ ਕਿਰਿਆ, ਉਹੀ ਮੁੱਖ ਕਿਰਿਆ ਹੁੰਦੀ ਆ। ਹਾਂ ਵਾਚਕ ਵਿੱਚ ਇਹ ਸ਼ੁਰੂ 'ਚ ਤੇ ਨਾ ਵਾਚਕ 'ਚ ਇਹ ਸ਼ਬਦਾਂ ਤੋਂ ਬਾਅਦ ਆਉਂਦੀ ਹੈ। ਸੰਚਾਲਕ ਕਿਰਿਆ, ਮੁੱਖ ਕਿਰਿਆ ਤੋਂ ਬਾਅਦ ਆਉਣ ਵਾਲੇ ਕਿਰਿਆ ਦੇ ਰੂਪ ਨੂੰ ਸੰਚਾਲਕ ਕਿਰਿਆ ਕਿਹਾ ਜਾਂਦਾ ਹੈ। ਇਹ ਚਾਰ ਪ੍ਰਕਾਰ ਦੀਆਂ ਹੁੰਦੀਆਂ ਨੇ। ਮੁੱਢਲੀ ਸੰਚਾਲਕ ਕਿਰਿਆ ਮੁੱਖ ਕਿਰਿਆ ਤੋਂ ਇੱਕਦਮ ਬਾਅਦ ਆਉਂਦੀ ਹੈ ਜਿਹੜੀ, ਉਹ ਮੁੱਢਲੀ ਹੁੰਦੀ ਆ। ਕਰਮਵਾਚੀ ਸੰਚਾਲਕ ਕਿਰਿਆ, ਇਹ ਮੁੱਢਲੀ ਸੰਚਾਲਕ ਕਿਰਿਆ ਤੋਂ ਬਾਅਦ ਵਰਤੀ ਜਾਂਦੀ ਆ। ਇਹ ਕਿਰਿਆ ਸਿਰਫ ਕਰਮਵਾਚੀ ਉਪਵਾਕਾਂ ਵਿੱਚ ਹੀ ਵਰਤੀ ਜਾਂਦੀ ਆ। ਫਿਰ ਹੈ ਗਤੀਵਾਚਕ ਸੰਚਾਲਕ ਕਿਰਿਆ। ਇਹ ਕਿਰਿਆ ਵਾਕਾਂਸ਼ ਬਣਤਰ ਵਿੱਚ ਮੁੱਢਲੀ ਸੰਚਾਲਕ ਕਿਰਿਆ ਕਰਮਵਾਚੀ ਸੰਚਾਲਕ ਕਿਰਿਆ ਤੋਂ ਬਾਅਦ ਆਉਂਦੀ ਹੈ। ਇਸ ਰਾਹੀਂ ਕਾਰਜ ਦੀ ਗਤੀ ਦਾ ਗਿਆਨ ਹੁੰਦਾ ਹੈ। ਇਸ ਕਿਰਿਆ ਦਾ ਇੱਕ ਹੀ ਮੈਂਬਰ ਰਹਿ ਹੈ।
ਇਸ ਦੇ ਪਿਛੇਤਰ ਆ, ਦਾ, ਯਾ, ਊ, ਊ, ਏ, ਏਗਾ ਲਗਾ ਕੇ ਕਿਰਿਆ ਰੂਪੀ ਸ਼ਬਦ ਬਣ ਸਕਦੇ ਨੇ। ਸੰਭਾਵਕ ਸੰਚਾਲਕ ਕਿਰਿਆ, ਇਸ ਕਿਰਿਆ ਰਾਹੀਂ ਵਾਕ ਵਿੱਚ ਕਾਰਜ ਕੀਤੇ ਜਾਣ ਦੀ ਸੰਭਾਵਨਾ ਦਾ ਗਿਆਨ ਹੁੰਦਾ ਏ। ਇਹ ਵਾਕ ਵਿੱਚ ਸਹਾਇਕ ਕਿਰਿਆ ਤੋਂ ਪਹਿਲਾਂ ਆਉਂਦੀ ਹੈ। ਸੱਕ, ਚੁੱਕ, ਦਸ, ਹੋ, ਕਰ, ਦਿਸ, ਛੇ ਇਸ ਤਰ੍ਹਾਂ ਦੇ ਕਿਰਿਆ ਦੇ ਮੈਂਬਰ ਨੇ। ਇਹਨਾਂ ਦਾ ਪਿਛੇਤਰ ਆ ਦਾ, ਯਾ, ਊ, ਏ, ਏਗਾ ਤੇ ਅੰਤ ਵਿੱਚ ਵਰਤਿਆ ਜਾਂਦਾ ਏ। ਅੱਗੇ ਹੈਗੀ ਹੈ ਸਹਾਇਕ ਕਿਰਿਆ। ਸਹਾਇਕ ਕਿਰਿਆ ਜਿਹੜੀ ਆ ਉਹ ਵਾਕ ਦੇ ਅੰਤ 'ਚ ਆਉਂਦੀ ਆ। ਇਹ ਕਾਲ ਬੋਧ ਅੰਸ਼ ਦੀ ਵੀ ਧਾਰਨੀ ਆ। ਹੈ, ਹਨ ਵਰਤਮਾਨੀ, ਸੀ ਤੇ ਸਨ ਭੂਤਕਾਲੀ ਸਹਾਇਕ ਕਿਰਿਆਵਾਂ ਨੇ। ਸਹਾਇਕ ਕਿਰਿਆ ਸੰਚਾਲਕ ਕਿਰਿਆ ਤੋਂ ਬਾਅਦ ਵਰਤੀ ਜਾਂਦੀ ਹੈ, ਪਰ ਨਾਂਹਵਾਚੀ ਵਾਕਾਂ ਵਿੱਚ ਕਈ ਵਾਰ ਸਹਾਇਕ ਕਿਰਿਆ ਸੰਚਾਲਕ ਕਿਰਿਆ ਤੋਂ ਪਹਿਲਾਂ ਵਿਚਰ ਸਕਦੀ ਹੈ। ਤਾਂ ਇਹ ਅੱਜ ਦੀ ਵੀਡੀਓ ਦੇ ਵਿੱਚ ਇਹੀ ਆ। ਅੱਗੇ ਫਿਰ ਕਰਾਂਗੇ ਨੈਕਸਟ ਟੌਪਿਕ ਦੇ ਵਿੱਚ। ਅਗਲਾ ਪੋਰਸ਼ਨ ਆ ਜਿਹੜਾ ਸਾਡਾ ਉਪਵਾਕ। ਉਪਵਾਕ ਅਸੀਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਵੀਡੀਓਜ਼ ਮਿਲ ਸਕਣ। Okay, thanks.